ਏਅਰ ਵੈਟਰਨ ਵੈਲਫੇਅਰ ਸੋਸਾਇਟੀ ਅੰਮ੍ਰਿਤਸਰ ਵੱਲੋਂ ਨਾਰਾਇਣਗੜ੍ਹ ਵਿਖੇ ਨੈਸ਼ਨਲ ਡਾਕਟਰ ਡੇ ਦੇ ਸੰਬੰਧ ਵਿੱਚ ਸਮਾਗਮ ਪ੍ਰਧਾਨ ਨਿਰਮਲ ਸਿੰਘ ਬੇਦੀ, ਚੇਅਰਮੈਨ ਮੇਜਰ ਸਿੰਘ, ਜਨਰਲ ਸਕੱਤਰ ਸੁਖਦੇਵ ਸਿੰਘ ਅਤੇ ਖਜ਼ਾਨਚੀ ਐਸਪੀਐਸ ਸੂਦ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਮੌਕੇ ਨਿਊਰੋ ਸਰਜਨ ਡਾਕਟਰ ਆਸ਼ੀਸ਼ ਕੁਮਾਰ ਨੂੰ ਵਧੀਆ ਸੇਵਾਵਾਂ ਲਈ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸੁਸਾਇਟੀ ਵੱਲੋਂ ਮਰੀਜ਼ਾਂ ਲਈ ਇੱਕ ਵੀਲ ਚੇਅਰ ਵੀ ਭੇਂਟ ਕੀਤੀ ਗਈ।
ਡਾਕਟਰ ਡੇ ਦੇ ਉੱਪਰ ਉਹਨਾਂ ਨੂੰ ਸਨਮਾਨਿਤ ਕਰਨ ਆਏ ਹਾਂ, ਕਿਉਂਕਿ ਉਹਨਾਂ ਦੀਆਂ ਵਧੀਆ ਸੇਵਾਵਾਂ ਇਸ ਇਲਾਕੇ ਦੇ ਵਿੱਚ ਬਹੁਤ ਹੀ ਪਿਆਰ ਦੇ ਨਾਲ, ਸੰਜੀਦਗੀ ਨਾਲ ਦੇ ਰਹੇ ਹਨ ਔਰ ਏਅਰ ਵੈਟਰਨ ਵੈਲਫੇਅਰ ਸੋਸਾਇਟੀ ਵੱਲੋਂ ਇੱਕ ਵੀਲ ਚੇਅਰ ਪੇਸ਼ੈਂਟ ਦੀ ਸਹੂਲਤ ਵਾਸਤੇ ਏਅਰ ਵੈਟਰਨ ਵੱਲੋਂ ਇੱਥੇ ਦਿੱਤੀ ਗਈ ਹੈ।
ਦੇਖੋ ਜੀ, ਅੱਜ ਡਾਕਟਰਸ ਡੇ ਤੇ ਏਅਰ ਵੈਲਫੇਅਰ ਵੈਟਰਨ ਸੁਸਾਇਟੀ ਵੱਲੋਂ ਸਨਮਾਨਿਤ ਹੋਣਾ ਬੜੀ ਗਰਵ ਦੀ ਗੱਲ ਹੈ ਅਤੇ ਏਅਰ ਵੈਟਰਨ ਵੈਲਫੇਅਰ ਸੋਸਾਇਟੀ ਹਮੇਸ਼ਾ ਹੀ ਸਾਡੀ ਹੈਲਪ ਵਾਸਤੇ ਤਤਪਰ ਰਹਿੰਦੀ ਹੈ ਔਰ ਅੱਜ ਇਹਨਾਂ ਨੇ ਸਾਨੂੰ ਇੱਕ ਵੀਲ ਚੇਅਰ ਸਾਡੇ ਪੇਸ਼ੈਂਟ ਦੀ ਸੁਵਿਧਾ ਵਾਸਤੇ ਵੀ ਡੋਨੇਟ ਕੀਤੀ ਹੈ।